ਹਾਂਜੀ ਮਿੱਤਰ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਲਓ ਜੀ, ਹੈਂ ਆਪਾਂ ਸੱਤ ਵਜੇ ਛੱਡਿਆ ਸੀ, ਹੁਣ ਢਾਈ ਵਜੇ ਬਿਠਾਇਆ ਇਹ। ਤੇ ਦੋ ਕਬੂਤਰ ਆਪਣੇ ਦੇ ਫਿਰਦੇ ਨੇਗੇ। ਲਓ ਵੀ ਕਰੋ ਚੈੱਕ। ਤੇ ਦੋ ਕਬੂਤਰ ਆਪਣੇ ਫਿਰਦੇ ਨੇ ਹਲੇ, ਇੱਕ ਆ ਫਿਰਦਾ ਆ ਨੀਵਾਂ ਜਿਹਾ। ਹਾਂਜੀ ਮਿੱਤਰੋ, ਲਓ ਵੀ ਮਿੱਤਰੋ, ਤੁਹਾਨੂੰ ਦਿਖਾਉਂਦੇ ਆਪਾਂ ਰੱਤੇ ਦੇ ਬੱਚੇ ਕੱਢੇ ਹੋਏ। ਲਗਭਗ ਸਾਰੇ ਕਬੂਤਰਾਂ ਨੇ ਆਪਣੇ ਇਹ ਜੋੜੇ ਮਿਲਾਏ ਸੀਗੇ, ਉਹਨਾਂ ਨੇ ਕੱਢ ਲਏ ਬੱਚੇ। ਬਾਹਰ ਭੇੜਾ ਆਪਣਾ ਬਾਹਰਲਾ
ਨਾ ਭੀੜਾ। ਦੋ ਬਾਈ ਬੱਚੇ ਰੱਤੇ ਦੇ ਨੇ।
ਇਹ ਦੋ ਬੱਚੇ ਹੈਗੇ ਬਾਈ ਰੱਤੇ ਦੇ। ਕਿੱਧਰ ਗਿਆ ਰੱਤਾ ਬਾਹਰ?
ਹਾਂ ਬਾਹਰ।
ਉਹ ਫਿਰਦਾ ਬਾਹਰ। ਇਹ ਦੋ ਬੱਚੇ ਆ ਇਹਦੇ।
ਆ ਆ ਦੋ ਬੱਚੇ ਨੇ ਸਾਡੇ, ਜਿਹੜੀ ਮਾਣੂ ਕੇ ਕਬੂਤਰੀ ਉੱਡੀ ਸੀ ਉਹਦੀ ਭੈਣ ਦੇ।
ਆਹ ਦੋ ਬੱਚੇ ਮਾਣੂ ਕੇ ਉੱਡੀ ਸੀ ਕਬੂਤਰੀ, ਉਹਦੀ ਭੈਣ ਦੇ ਨੇ। ਤੇ
ਆਹ ਬਾਈ ਘੰਡ ਵਾਲੇ ਦੇ ਨੇ, ਜਿਹੜਾ ਸਾਡਾ ਜਮਾ ਕੱਢਣ ਵਾਲੇ ਆ।
ਕੱਢ ਲਏ ਇਹ ਆਂਡੇ ਧਰਿਆ ਘੰਡ ਵਾਲੇ ਕਬੂਤਰ ਨੇ ਸਾਡੇ ਨੇ,
ਇਹਨੇ ਕੱਢ ਲਏ ਬਾਈ ਪੰਜ ਹਜ਼ਾਰ ਵਾਲੀ ਦੀ ਭੈਣ ਨੇ।
ਇੰਨੇ ਕੱਢ ਲਏ। ਇੱਕ ਕੱਢ ਲਿਆ, ਇੱਕ ਰਹਿ ਗਿਆ।
ਇਹ ਪੰਜ ਹਜ਼ਾਰ ਵਾਲੀ ਦੀ ਭੈਣ ਦੇ ਆ ਬਾਈ।
ਦੋ ਆਹ ਕੱਢੇ ਹੋਏ ਨੇ। ਆਹ ਕਿਹੜੇ ਕੱਢੇ ਹੋਏ ਪਏ?
ਇਹ ਬਾਈ ਜੋੜਾ ਆਇਆ ਸੀ ਕਿਸੇ ਕੋਲੋਂ, ਆਪਣੇ ਕੋਲੇ ਮਿੱਤਰ ਪਿਆਰੇ ਨੇ ਦਿੱਤਾ ਸੀ,
ਮਿੱਤਰ ਪਿਆਰਿਆਂ ਨੇ ਕੀਤਾ ਗਿਫਟ, ਜਾਣੀ ਕਿ
ਉਹਦੇ ਕੱਢੇ ਆ ਬਾਈ।
ਉਹਨੇ ਕੱਢੇ ਨੇ ਇਹ ਦੋ ਬੱਚੇ। ਬਾਕੀ ਤਾਂ ਆਂਡੇ ਧਰੇ ਹੋਏ ਆ। ਇੱਕ ਆਹ ਪਿਆ ਆਂਡਾ, ਦੋ ਆਂਡੇ ਆ ਪਏ ਨੇ।
ਤੇ ਆਹ ਕੱਢਿਆ ਸੀ ਸਾਡੇ ਕਾਂਤ ਵਾਲੇ ਨੇ।
ਤੇ ਉਹ ਥੱਲੇ ਡਿੱਗਿਆ ਪਿਆ ਗੋਪੀ ਇੱਕ, ਉਹ ਤੇ ਦੂਜਾ ਰੱਸਾ ਆਡਾ ਨਾ ਰੱਖਣਾ ਉਹ।
ਨਾ, ਉਹ ਥੱਲੇ ਅੱਡ ਨੇ। ਹਾਂ, ਆਹ ਕਾਂਤ ਵਾਲੇ ਦੇ ਆ ਬਾਈ, ਉਹ ਕਾਂਤ ਵਾਲੇ ਦੇ ਭੈਣ ਦੇ ਆ।
ਆਹ ਕਾਂਤ ਵਾਲੇ ਆ ਉਹਦੀ ਭੈਣ ਦੇ ਨੇ। ਯਾਨੀ ਕਿ ਆਪਣੇ ਕੋਲੇ ਵੈਰਾਈਟੀ ਪੂਰੀ ਹੋ ਗਈ, ਕੱਢੀ ਜਾਂਦੇ ਨੇ ਬੱਚੇ।
ਆਹ ਬਾਈ ਸੱਤ ਹਜ਼ਾਰ ਤੇ ਬਾਜੀ ਤੇ ਉੱਡੀ ਸੀ ਰਾਜੂ ਦੀ ਕਬੂਤਰੀ।
ਇਹ ਸਾਡਾ ਵੱਡਾ ਭਰਾ ਰਾਜੂ ਜੂਜੇ ਬਜੀਤਕੇ ਵਾਲਾ, ਕਿ ਸਾਡੇ ਇਕੱਠੇ ਹੀ ਨੇ ਨਾ ਕਬੂਤਰ ਦਾ, ਗੋ ਗੁੱਗੀ, ਗੋਰਾ, ਰਾਜੂ।
ਤੇ ਤਿੰਨ ਕਬੂਤਰਾਂ 'ਚ ਸਾਂਝੀ ਹੋਈ, ਤਿੰਨ 'ਚ ਸਾਂਝੀ ਹੋਈ ਸੀ ਤੇ ਤਿੰਨ 'ਚ ਸਾਂਝੀ ਹੋਈ ਸੀ ਕਬੂਤਰੀ। ਇੱਕ ਹੀ ਆਪਣੇ ਕੋਲੇ ਆ ਬੱਚੇ ਕਢਾਉਣ ਚਿੱਟੀਆਂ ਦੀਆਂ।
ਸੱਤ ਹਜ਼ਾਰ ਵਾਲੀ।
ਹਾਂ, ਤਿੰਨ 'ਚ ਵੰਡੀ ਗਈ ਸੀ। ਇਹਦਾ ਭਰਾ ਘਰੇ ਰੱਖ ਲਿਆ ਸੀ ਅਸੀਂ, ਇੱਕ ਹੀ ਛੱਡਿਆ ਨਹੀਂ ਸੀ, ਅਡਾਵਾ ਬਹੁਤ ਸੀ, ਉਹਦੇ ਨੁਕਸ ਪੈ ਗਿਆ ਕੋਈ, ਤਾਂ ਕਾਰਨ ਛੱਡਿਆ ਨਹੀਂ ਗਿਆ।
ਲੈ ਵੀ ਮਿੱਤਰੋ, ਤੁਹਾਨੂੰ ਆਪਾਂ ਦਰਸ਼ਨ ਕਰਾ ਦੇ। ਹੁਣ ਜਿਹੜੇ ਅੰਡੇ ਧਰੇ ਹੋਏ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਉਹ ਕਿਹੜੇ ਥੱਲੇ ਵਾਲੇ?
ਉਹ ਲਾਲ ਸਿਰਾ ਜਿਹੜਾ ਲੰਡੀ ਜੀਪ ਤੇ ਬਾਈ ਤੀਜਾ ਹਰ ਗਿਆ ਸੀ ਸਾਡਾ, ਉਹਦੇ ਆ।
ਆ ਵੀ ਲਾਲ ਸਿਰੇ ਦੇ ਲੰਡੀ ਜੀ ਦਾ ਤੀਜਾ ਕਬੂਤਰ ਹਰ ਗਿਆ ਦੀ ਇਹ।
ਉਹਦੇ ਆ ਬਾਈ ਇਹ।
ਇਹ ਬੱਚੇ ਉਹਦੇ ਨੇਗੇ ਲਗਭਗ
ਇੱਧਰ ਵੀ ਕੱਢੇ ਹੋਣਗੇ।
ਕੱਢ ਲਏ। ਤੇ ਬਾਕੀ ਇੱਧਰ ਦੇਖਦੇ ਹਾਂ ਆਪਾਂ।
ਆ ਬਾਈ ਘੰਡ ਵਾਲੀ ਦੀ ਭਰਾ ਨੇ ਕੱਢੇ ਆ।
ਆ ਖੰਭ ਲਾ ਮੂੰਹ ਤੇ ਉਹਦੇ।
ਹੁਣ ਕੱਢਿਆ ਮੈਨੂੰ ਲੱਗਦਾ ਇਹਨੇ।
ਇੱਕ ਹੀ ਕੱਢੇ, ਬਿਠਾ ਦੇ ਉੱਤੇ, ਕੋਈ ਨਾ ਬਿਠਾਏ, ਬਿਠਾ ਦੇ।
ਇਹਨੇ ਇੱਕ ਕੱਢਿਆ ਬਾਈ।
ਨਹੀਂ ਕੱਢੇ, ਚਲੋ।
ਕਾਂਤ ਵਾਲਾ ਕਬੂਤਰ ਆ ਇਹ ਸਾਡਾ। ਆਹ ਕੱਢਣ ਵਾਲੇ ਆ ਬਾਈ।
ਆਹ ਦੋ ਅੰਡੇ ਇੱਧਰ ਪਏ ਨੇ।
ਆਹ ਪੰਜ ਹਜ਼ਾਰ ਵਾਲੀ ਭੈਣ ਦੇ ਪਏ ਨੇ ਜਿਹੜੇ ਕਾਲੀ ਟੌਰੀ ਵਾਲੀ ਇੱਕ ਹੀ ਰੋਕੀ ਸੀ ਬੱਗੀ, ਸਾਢੇ ਤਿੰਨ ਚਾਰ ਵਜੇ ਬਹਿੰਦੀ ਹੁੰਦੀ ਸੀ ਘਰੇ ਸੁੱਕੀ, ਉਹ ਹੈ ਇਹਨੂੰ ਪਾਣੀ ਦੇ ਨੁਕਸ ਪੈ ਗਿਆ ਸੀ।
ਆਹ ਕੱਢਣ ਵਾਲੇ। ਹੂੰ ਹੂੰ ਲੈ ਵੀ ਮਿੱਤਰੋ, ਆਪਣੇ ਕੋਲ ਤਾਂ ਜਾਣੀ ਕਿ ਅੰਡੇ ਦਾ ਧਰ ਲਏ ਸਾਰਿਆਂ ਨੇ, ਬੱਚੇ ਅੱਧਿਆਂ ਨੇ ਕੱਢ ਲਏ, ਅੱਧਿਆਂ ਨੇ ਕੱਢ ਲੈਣੇ ਆ। ਆ ਫਿਰਦੇ ਆ ਚੀਨੇ ਆਪਣੇ।
ਦੇਖ ਲਓ ਬਾਈ,
ਆ ਜਾਲ ਦਾ ਸੌਂਕ ਆ ਨਜ਼ਾਰਾ ਬਾਈ, ਵਧੀਆ ਉਡਾਰੀਆਂ ਮਾਰਦੇ ਆ ਫਿਰਦੇ ਨੇ, ਆਰਾਮ ਨਾਲ ਫਿਰਦੇ ਆ, ਖੁੱਲਾ ਡੁੱਲਾ ਫਿਰਦਾ ਰਹਿੰਦਾ ਕਬੂਤਰ, ਹੋਰ ਨਹੀਂ ਕੁਛ ਐਡੇ ਜਾਲ 'ਚ ਮੌਜ ਮਸਤੀ ਕਰਦੇ ਨੇ ਪੂਰੀ ਆਪਦੀ। ਆ ਵਿੱਚ ਦੀ ਅਸੀਂ ਰੂੜੀ ਪਾਉਣੋਂ ਹਟ ਗਏ ਸੀ ਇੱਕ ਹੀ, ਫਿਰ ਅਸੀਂ ਪਾਈ ਰੂੜੀ ਇਹਨਾਂ ਨੂੰ ਯਾਰ।
ਬਹੁਤ ਖਾਂਦੇ ਨੇ।
ਹੋਰ ਇਹ ਤਾਂ ਇੱਕ ਤਰ੍ਹਾਂ ਦਾ ਕੈਲਸ਼ੀਅਮ ਆ ਇਹਨਾਂ ਵਾਸਤੇ, ਇਹ ਰੂੜੀ ਆ ਨਾ, ਇਹਦਾ ਇੱਕ ਤਰ੍ਹਾਂ ਦਾ ਮਨ ਕੈਲਸ਼ੀਅਮ ਹੀ ਆ। ਠੀਕ ਆ ਵੀ ਮਿੱਤਰੋ, ਹੋਰ ਗੱਲਬਾਤ ਹੋਈ ਕੋਈ ਕਮੈਂਟ 'ਚ ਦੱਸ ਦਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਧੰਨਵਾਦ ਸਾਰਿਆਂ ਦਾ।